ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਆ ਜੀ। ਜਿਵੇਂ ਕਿ ਪਿਛਲੇ ਐਪੀਸੋਡ ਵਿੱਚ ਦਿਖਾਇਆ ਸੀ ਕਿ ਨਵੀ ਤੇ ਗੁਰੀ ਨੂੰ ਵਟਣਾ ਲੱਗ ਰਿਹਾ ਆ, ਵਿਆਹ ਦੀਆਂ ਰਸਮਾਂ ਚੱਲ ਰਹੀਆਂ। ਗੁਰੀ ਕੈਂਡੀ ਨੂੰ ਦੇਖ ਕੇ ਹੈਰਾਨ ਹੀ ਰਹਿ ਗਿਆ। ਕੈਂਡੀ ਨੂੰ ਉਹਨੇ ਮਨ੍ਹਾ ਕੀਤਾ ਸੀ ਕਿ ਮੇਰੇ ਵਿਆਹ ਦੇ ਕਿਸੇ ਵੀ ਫੰਕਸ਼ਨ 'ਚ ਤੂੰ ਸ਼ਾਮਲ ਨਹੀਂ ਹੋਣਾ। ਕੈਂਡੀ ਫੇਰ ਆ ਧਮਕੀ। ਕੈਂਡੀ ਉਹਦੀ ਮੰਮੀ ਦੀ, ਗੁਰੀ ਦੀ ਮੰਮੀ ਦੇ ਸ਼ਹਿ ਤੇ ਟੱਪਦੀ ਆ, ਉਹਦੀ ਮੰਮੀ ਉਹਨੂੰ ਸ਼ਹਿ ਦਿੰਦੀ ਆ। ਤੇ ਗੁਰੀ ਉਹਨੂੰ ਦੇਖ ਕੇ ਹੈਰਾਨ ਹੀ, ਗੁਰੀ ਛੱਡ ਕੇ ਸਾਰੇ ਹੀ ਹੈਰਾਨ ਰਹਿ ਗਏ। ਤੇ ਗੁਰੀ ਉਹਨੂੰ ਬੋਲਿਆ ਵੀ, ਫਿਰ ਕੈਂਡੀ ਨੇ ਮਾਫੀ ਮੰਗੀ ਉਹਦੇ ਤੋਂ। ਪਰ ਜਿਹੜੀ ਗੁਰੀ ਦੀ ਮੰਮੀ ਆ, ਉਹ ਕਹਿੰਦੀ ਆ ਕਿ ਸਾਡਾ ਹੋਰ ਕੋਈ ਆਸਟ੍ਰੇਲੀਆ ਤੋਂ ਆਇਆ ਨਹੀਂ, ਇਹਨਾਂ ਨੇ ਬਹੁਤ ਜਲਦੀ ਵਿਆਹ ਰੱਖ ਲਿਆ। ਜੇ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਤਾਂ ਕੈਂਡੀ ਤਾਂ ਛੁੱਟੀ ਲੈ ਕੇ ਆਈ ਆ ਨਾ ਉੱਥੋਂ, ਇਹਨੂੰ ਤਾਂ ਸ਼ਾਮਲ ਹੋ ਲੈਣ ਦਿਓ, ਇਹ ਨਹੀਂ ਜਾ ਸਕਦੀ ਇੱਥੋਂ। ਉੱਧਰ ਅੰਮੂ ਗਿਆ ਬੀਬੀ ਨੂੰ ਲੱਭਣ, ਭੂਆ ਫੁੱਫੜ ਦਾ ਪਤਾ ਲੱਗ ਗਿਆ ਉਹਨੂੰ ਕਿ ਉਹਨਾਂ ਦੇ ਕੋਲ ਹੀ ਆ ਬੀਬੀ। ਤੇ ਇਹ ਜਿਹੜਾ ਗੋਪੀ ਆ, ਇਹ ਪਹਿਲੇ ਰਾਖੀ ਤੇ ਖੜ੍ਹਾ ਸੀਗਾ ਵੀ ਕਿਤੇ ਇਹ ਨਿਕਲ ਨਾ ਜਾਣ ਬੀਬੀ ਨੂੰ ਲੈ ਕੇ। ਫਿਰ ਅੰਮੂ ਆ ਗਿਆ। ਅੰਮੂ ਨੇ ਤੇ ਗੋਪੀ ਨੇ ਦਰਵਾਜ਼ਾ ਖੜਕਾਇਆ ਤੇ ਇਹ ਸੋਚ ਰਹੇ ਆ ਕਿ ਕਿੱਦਾਂ ਕਰੀਏ, ਮਤਲਬ ਇਹ ਵੀ ਦਰਵਾਜ਼ਾ ਖੜਕਾਣਾ ਹੀ ਪੈਣਾ ਫੇਰ ਹੀ, ਇੱਦਾਂ ਤਾਂ ਖੋਲ੍ਹਣਾ ਨਹੀਂ ਇਹਨਾਂ ਨੇ, ਜੇ ਨਾ ਖੋਲ੍ਹਿਆ ਤਾਂ ਆਪਾਂ ਤੋੜ ਦਾਂਗੇ। ਤੇ ਇਹ ਜਿੱਦਾਂ ਹੀ ਅੱਗੇ ਨੂੰ ਹੋਏ ਤੇ ਇਸ ਕੰਮ ਲਈ ਕਿ ਆਪਾਂ ਦਰਵਾਜ਼ਾ ਖੜਕਾ ਕੇ ਦੇਖਦੇ ਆਂ ਇਹ ਕੀ ਕਰਦੇ ਆ। ਤੇ ਉੱਧਰ ਭੂਆ ਫੁੱਫੜ ਤਾਂ ਡਰ ਹੀ ਗਏ ਵੀ ਉਹਨਾਂ ਨੇ ਅੰਮੂ ਦੀ ਆਵਾਜ਼ ਸੁਣ ਲਈ ਤੇ ਇਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਕਿ ਹੁਣ ਆਪਾਂ ਕੀ ਕਰੀਏ। ਤੇ ਵੀ ਇਹ ਤਾਂ ਅੰਮੂ ਦੀ ਆਵਾਜ਼ ਆ, ਫੁੱਫੜ ਕਹਿੰਦਾ ਇਹ ਤਾਂ ਅੰਮੂ ਦੀ ਆਵਾਜ਼ ਲੱਗਦੀ ਆ, ਹੁਣ ਆਪਾਂ ਕੀ ਕਰੀਏ? ਇਹਨਾਂ ਨੇ ਬੀਬੀ ਨੂੰ ਇੱਕ ਚਾਦਰ ਪਾ ਕੇ ਤੇ ਸਾਈਡ ਤੇ ਲੁਕੋ ਦਿੱਤਾ। ਤੇ ਭੂਆ ਆ ਗਈ ਦਰਵਾਜ਼ਾ ਖੋਲ੍ਹਣ। ਭੂਆ ਦਰਵਾਜ਼ਾ ਖੋਲ੍ਹਣ ਆ ਕੇ ਕਹਿੰਦੀ, "ਅੰਮੂ, ਮੇਰਾ ਪੁੱਤ ਆ ਗਿਆ, ਉਹ ਤੈਨੂੰ ਮੇਰੀ ਭੂਆ ਦੇ ਘਰ ਦਾ ਰਸਤਾ ਲੱਭ ਗਿਆ।" ਲੱਗ ਗਈ ਨਾਟਕ ਕਰਨ, ਜਿੱਦਾਂ ਕਿ ਕਰਦੀ ਹੁੰਦੀ ਅੱਗੇ। ਅੰਮੂ ਕਹਿੰਦਾ ਕਿ ਮੇਰੇ ਨਾਲ ਨਾਟਕ ਕਰਨ ਦੀ ਲੋੜ ਨਹੀਂ ਹੈਗੀ, ਮੈਨੂੰ ਬੀਬੀ ਦੱਸੋ ਕਿੱਥੇ ਆ। ਭੂਆ ਉਲਟਾ ਉਹਨਾਂ ਔਖੀ ਹੋਣ ਲੱਗ ਪਈ। ਕਹਿੰਦੀ ਆਪਾਂ ਤਾਂ ਤੇਰੇ ਤੇ, ਕਹਿੰਦੀ, ਪਰਚਾ ਕਰਵਾ ਦੇਣਾ ਕਿ ਬੀਬੀ ਨੂੰ ਤੂੰ ਲੁਕੋਇਆ ਆ, ਤੇ ਕਿ ਸਾਨੂੰ ਪਤਾ, ਕਹਿੰਦੀ, ਤੂੰ ਕੀ ਕਰਦਾ ਫਿਰਦਾ ਆ, ਸਾਡੇ ਕੋਲ ਨਹੀਂ ਹੈਗੀ ਬੀਬੀ। ਸਾਫ਼ ਹੀ ਮੁੱਕਰ ਗਈ ਉਹ। ਕਹਿੰਦਾ ਚਲੋ ਠੀਕ ਆ, ਜਾਓ ਤੁਸੀਂ, ਕਹਿੰਦਾ ਪੁਲਿਸ ਕੰਪਲੇਂਟ ਕਰ ਦਿਓ ਤੇ ਅਸੀਂ, ਕਹਿੰਦਾ, ਦੇਖ ਲਾਂਗੇ। ਕਹਿੰਦਾ ਖਾ ਫੁੱਫੜ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਕਿ ਬੀਬੀ ਦਾ ਤੁਹਾਨੂੰ ਨਹੀਂ ਪਤਾ, ਕਿ ਤੁਸੀਂ ਬੀਬੀ ਨੂੰ ਨਹੀਂ ਲਿਆਂਦਾ ਆਪਣੇ ਘਰ। ਉਹਨੇ ਸਹੁੰ ਨਹੀਂ ਖਾਧੀ। ਉਹ ਕਹਿੰਦਾ ਇੱਥੋਂ ਸਾਫ਼ ਪਤਾ ਲੱਗਦਾ ਕਿ ਬੀਬੀ ਦਾ ਤੁਹਾਨੂੰ ਪਤਾ ਆ। ਉੱਧਰੋਂ ਬੀਬੀ ਨੇ ਚੂਹਾ ਦੇਖ ਲਿਆ, ਉਹ ਉੱਥੋਂ ਨਿਕਲ ਆਈ। ਤੇ ਉਹਨੂੰ ਵੀ, ਬੀਬੀ ਨੂੰ ਵੀ ਪਤਾ ਨਹੀਂ ਹੈਗਾ ਇਸ ਗੱਲ ਦਾ ਕਿ ਇਹ ਮੈਨੂੰ ਕਿਹੜੇ ਮਕਸਦ ਦੇ ਨਾਲ ਲੈ ਕੇ ਆਏ ਆ। ਤੇ ਬੀਬੀ ਕਹਿੰਦੀ, ਗੋਪੀ ਕਹਿੰਦਾ ਤੂੰ, ਬੀਬੀ ਵੀ ਇਹਨਾਂ ਦੇ ਨਾਲ ਰਲੀ ਹੋਈ ਆ। ਤੇ ਬੀਬੀ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਹਨਾਂ ਨੇ ਮਤਲਬ ਮੈਨੂੰ ਕਾਹਤੋਂ ਰੱਖਿਆ ਇੱਥੇ। ਤੇ ਇਹ ਕਹਿੰਦੇ ਕਿ ਅਸੀਂ ਤੇਰੀ ਆਪ ਹੀ ਗੱਲ ਕਰਵਾ ਦਾਂਗੇ। ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ। ਅੰਮੂ ਬੀਬੀ ਨੂੰ ਨਾਲ ਨਹੀਂ ਲੈ ਕੇ ਗਿਆ। ਜੇ ਤੁਹਾਨੂੰ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।